ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਵਿਖੇ ਆਪਣੀ ਇੱਕ ਵਿਜ਼ਿਟ ਰੱਖੀ ਸੀ ਔਰ ਉਹਦੇ ਵਿੱਚ ਮੈਨੂੰ ਮੌਕਾ ਮਿਲਿਆ ਪ੍ਰਸ਼ਾਸਨ ਨਾਲ ਵੀ, ਜੇਲ੍ਹ ਪ੍ਰਸ਼ਾਸਨ ਨਾਲ ਵੀ ਮਿਲਣ ਦਾ ਔਰ ਜਿਹੜੇ ਸਾਡੇ ਕੈਦੀ ਭੈਣ ਭਰਾ ਨੇ, ਜਿਹੜੇ ਮਿਨੋਰਟੀਜ਼ ਨਾਲ ਸੰਬੰਧਿਤ ਰੱਖਦੇ ਨੇ, ਖਾਸ ਕਰਕੇ ਉਹਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ। ਔਰ ਮੈਂ ਅੰਦਰ ਜਾ ਕੇ ਸਾਰੀ ਜਾਂਚ ਕੀਤੀ ਵੀ ਜਿਹੜੇ ਸਾਡੇ ਕੈਦੀ ਭਰਾ ਨੇ, ਉਹਨਾਂ ਦਾ ਜਿਹੜਾ ਖਾਣੇ ਪਾਣੀ ਦਾ ਜਿਹੜਾ ਅਰੇਂਜਮੈਂਟ ਹੈ, ਕੀ ਉਹ ਸਹੀ ਆ, ਔਰ ਜੋ ਸਾਡਾ ਧਾਰਮਿਕ ਸਥਲ ਅੰਦਰ ਬਣਿਆ, ਚਰਚ ਬਣਿਆ, ਵੀ ਉਹਦੇ ਜਿਹੜੇ ਮਰਿਆਦਾ ਵਾ, ਉਹਦੀ ਗਰੀਮਾ ਵਾ, ਉਹ ਮੇਨਟੇਨ ਕੀਤੀ ਇਹਨਾਂ ਨੇ। ਉਹ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਜਦੋਂ ਮਿਲਿਆ, ਮੈਂ ਅੰਦਰ ਸਾਰਾ ਜਾ ਕੇ ਦੇਖਿਆ ਕਿ ਬਹੁਤ ਵਧੀਆ ਇੰਤਜ਼ਾਮ ਆ। ਔਰ ਮੇਰੇ ਜਿਹੜੇ ਕੈਦੀ ਭਰਾ ਮੈਨੂੰ ਮਿਲੇ ਨੇ, ਉਹਨਾਂ ਦੇ ਨਾਲ ਮਿਲ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਆ ਵੀ ਉਹ ਸਾਰੇ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਨੇ ਅੰਦਰ। ਔਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਹੈਗੀਆਂ ਸੀ, ਕਈ ਮੈਨੂੰ ਇਦਾਂ ਦੀ ਪ੍ਰੋਬਲਮਾਂ ਸੁਣਨ ਨੂੰ ਮਿਲੀਆਂ ਵੀ ਜਿਨ੍ਹਾਂ ਨੂੰ 2-2, 3-3 ਸਾਲ ਹੋ ਗਏ ਆ ਜੇਲ੍ਹ ਦੇ ਵਿੱਚ, ਉਹਨਾਂ ਦੀ ਜ਼ਮਾਨਤ ਵੀ ਹੋ ਚੁੱਕੀ ਆ, ਮਗਰ ਕੀ ਆ ਵੀ ਜਿਹੜਾ ਜੱਜ ਸਾਹਿਬ ਨੇ ਉਹਨਾਂ ਨੂੰ, ਮਾਨਯੋਗ ਕੋਰਟ ਨੇ ਜਿਹੜਾ ਉਹਨਾਂ ਨੂੰ ਜੁਰਮਾਨਾ ਲਗਾਇਆ ਸੀ, ਉਹਨਾਂ ਕੋਲ ਜੁਰਮਾਨਾ ਦੇਣ ਲਈ ਨਹੀਂ ਹੈਗਾ। ਕਈਆਂ ਦੇ ਕੋਈ ਅੱਗੇ ਪਿੱਛੇ ਨਹੀਂ ਆ। ਕਈ ਕੇਸ ਇਦਾਂ ਦੇ ਜਿਹੜੇ ਮੈਂ ਨੋਟ ਕਰਕੇ ਆਇਆ, ਜਿਨ੍ਹਾਂ ਦਾ ਜੁਰਮਾਨਾ ਮੈਂ ਆਪਣੇ ਕੋਲੋਂ ਔਰ ਜੋ ਸਾਡੀਆਂ ਮਸੀਹ ਸੰਸਥਾਵਾਂ ਨੇ, ਜਿੱਦਾਂ ਸਾਡੀ AnkurNarulaMinistry Khambra ਚਰਚ, ਉਹਨਾਂ ਵੱਲੋਂ ਅਸੀਂ ਜਿਹੜਾ ਉਹਨਾਂ ਦਾ ਜੁਰਮਾਨਾ ਵੀ ਪੇ ਕਰਾਂਗੇ। ਔਰ ਜਿਹੜਾ ਜਿੱਦਾਂ ਉਹਨਾਂ ਨੇ ਇੱਕ ਹੋਰ ਮੈਨੂੰ ਮਸਲਾ ਦੱਸਿਆ ਵੀ ਸਰਦੀ ਅੱਗੇ ਆ ਰਹੀ ਆ, ਸਰਦੀਆਂ ਦੇ ਜਿਹੜੇ ਕੱਪੜੇ ਆ ਸਾਡੇ, ਸਾਨੂੰ ਉਹ ਵੀ ਪ੍ਰੋਵਾਈਡ ਕਰਵਾਏ ਜਾਣ, ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ। ਔਰ ਕੁਝ ਹੋਰ ਉਹਨਾਂ ਦੇ ਇਸ਼ੂ ਸੀ ਜਿਹੜੇ ਜਿੱਦਾਂ ਕ੍ਰਿਸਮਸ ਨੂੰ ਲੈ ਕੇ ਵੀ ਅਸੀਂ ਕ੍ਰਿਸਮਸ ਅੰਦਰ ਜੇਲ੍ਹ 'ਚ ਮਨਾਉਣਾ ਚਾਹੁੰਦੇ ਆ, ਤੇ ਮੈਂ ਉਹਨਾਂ ਨੂੰ ਵਚਨ ਕਰਕੇ ਆਇਆ ਅੱਜ ਵੀ ਮੈਂ ਕ੍ਰਿਸਮਸ ਜਿਹੜਾ ਵਾ ਜੇਲ੍ਹ ਦੇ ਵਿੱਚ ਆ ਕੇ ਆਪਣੇ ਕੈਦੀਆਂ ਭਰਾਵਾਂ ਦੇ ਨਾਲ ਮਨਾਵਾਂਗਾ। ਔਰ ਇੱਕ ਅਸੀਂ ਸ਼ਪਥ ਉਹਨਾਂ ਨਾਲ ਲਈ ਆ, ਉਹਨਾਂ ਸਾਰਿਆਂ ਨੂੰ ਮੈਂ ਸ਼ਪਥ ਦਵਾਈ ਆ ਵੀ ਅਗਰ ਤੁਸੀਂ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ ਹੋ, ਅਗਰ ਤੁਸੀਂ ਖੁਦਾ ਦਾ ਨਾਮ ਲੈਣ ਵਾਲੇ ਬੰਦੇ ਹੋ, ਤੇ ਫਿਰ ਤੁਸੀਂ ਮੇਰੇ ਨਾਲ ਇੱਕ ਸਹੁੰ ਖਾਓ ਵੀ ਕਦੀ ਵੀ ਬੁਰਾ ਕੰਮ ਨਹੀਂ ਕਰੋਗੇ, ਕਦੀ ਨਸ਼ਾ ਨਹੀਂ ਕਰੋਗੇ, ਕਦੀ ਕੋਈ ਕ੍ਰਾਈਮ ਨਹੀਂ ਤੁਸੀਂ ਕਰੋਗੇ, ਕਿਉਂਕਿ ਤੁਹਾਨੂੰ ਵੀ ਦੇਖ ਕੇ ਹੀ ਲੋਕ ਮਸੀਹ ਨੂੰ ਦੇਖਦੇ ਨੇ। ਔਰ ਅੱਜ ਉਹਨਾਂ ਨੇ ਮੇਰੇ ਨਾਲ ਸਹੁੰ ਖਾਧੀ ਆ ਵੀ ਅਸੀਂ ਆਪਣੇ ਜਿਹੜੇ ਜੁਰਮ ਦੀ ਜਿਹੜੀ ਦੁਨੀਆ ਨੂੰ ਛੱਡ ਕੇ ਤੇ ਅਸੀਂ ਇੱਕ ਚੰਗੀ ਜਿਹੜੀ ਜ਼ਿੰਦਗੀ ਨੂੰ ਅਸੀਂ ਬਤੀਤ ਕਰਾਂਗੇ ਔਰ ਕੋਈ ਵੀ ਅਸੀਂ ਨਸ਼ਾ ਜਾਂ ਕੋਈ ਵੀ ਗੈਂਗਸਟਰਵਾਦ ਜਾਂ ਕੋਈ ਵੀ ਮਾੜਾ ਕੰਮ ਨਹੀਂ ਕਰਾਂਗੇ। ਸੋ ਮੈਨੂੰ ਇਹ ਆਸ ਆ ਵੀ ਮੈਂ ਆਪਣੇ ਜਿਹੜੇ ਭਰਾਵਾਂ ਨੂੰ ਅੰਦਰ ਮਿਲ ਕੇ ਆਇਆ, ਜ਼ਰੂਰ ਮੇਰੀ ਗੱਲ ਤੇ ਅਮਲ ਕਰਨਗੇ ਔਰ ਇਸ ਰਾਹ ਤੇ ਮੇਰੇ ਨਾਲ ਚੱਲਣਗੇ। ਜ਼ਿਆਦਾ ਮੈਂ ਜੋ ਅੰਦਰ ਦੇਖਿਆ, ਲੋਕ ਨਸ਼ੇ ਦੇ ਕੇਸ ਦੇ ਵਿੱਚ ਜ਼ਿਆਦਾ ਅੰਦਰ ਨੇ, ਲੜਾਈ ਝਗੜਿਆਂ ਦੇ ਕੇਸ 'ਚ, ਮਰਡਰ ਵਗੈਰਾ ਦੇ ਕੇਸ 'ਚ ਅੰਦਰ ਜ਼ਿਆਦਾ ਨੇ। ਔਰ ਉਹ ਮੈਂ ਸਰਕਾਰ ਨਾਲ ਵੀ ਮਿਲ ਕੇ ਇਸ ਗੱਲ ਤੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਵੀ ਕਿੱਦਾਂ, ਕਿਉਂਕਿ ਜੇਲ੍ਹ ਦੇ ਵਿੱਚ ਜਿਹੜੀ ਗਿਣਤੀ ਆ ਇਸ ਟਾਈਮ 950 ਆਦਮੀ ਦੀ ਜਿਹੜੀ ਗਿਣਤੀ ਆ, ਮਗਰ ਇੱਥੇ 1500 ਕਰਕੇ ਲੋਕ, 1500, 1600 ਲੋਕ ਜਿਹੜੇ ਹੈਗੇ ਨੇ, ਜੇਲ੍ਹ ਓਵਰਫਲੋ ਬਿਲਕੁਲ ਹੋ ਚੁੱਕੀ ਆ। ਔਰ ਸਰਕਾਰ ਨਾਲ ਗੱਲ ਕਰਕੇ ਇਹਦਾ ਵੀ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ। ਔਰ ਸਾਡਾ ਇਹ ਮੋਟਿਵ ਇੱਥੇ ਆਉਂਦਾ ਇਹ ਆ ਵੀ ਇੱਕ ਜਿਹੜੇ ਆਸਵੰਦ ਨੇ ਸਾਡੇ ਭਰਾ, ਜਿਨ੍ਹਾਂ ਨੂੰ ਆਸ ਆ ਵੀ ਕੋਈ ਸਾਡੀ ਸੁਧੀ ਲੈਣ ਆਊਗਾ, ਉਹ ਜਿੱਦਾਂ ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਵਾ ਵੀ ਜਿਹੜੇ ਕੈਦ ਦੇ ਵਿੱਚ ਨੇ, ਜਿਹੜੇ ਜੇਲ੍ਹਾਂ ਦੇ ਵਿੱਚ ਆ, ਉਹਨਾਂ ਦੀ ਸੁਧੀ ਲਵੋ। ਸੋ ਉਹੀ ਪਰਮੇਸ਼ਵਰ ਦਾ ਵਚਨ ਅਸੀਂ ਪੂਰਾ ਕਰਨ ਲਈ ਅੱਜ ਇੱਥੇ ਆਏ ਆ। ਔਰ ਮੇਰੀ ਡਿਊਟੀ ਵੀ ਬਣਦੀ ਆ, ਮੈਂ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਆ, ਮੇਰੀ ਡਿਊਟੀ ਬਣਦੀ ਆ ਵੀ ਜਿਹੜੇ ਮਿਨੋਰਟੀਜ਼ ਦੇ ਨਾਲ ਸੰਬੰਧਿਤ ਨੇ ਸਾਡੇ ਭਰਾ, ਭਾਵੇਂ ਉਹ ਜੇਲ੍ਹਾਂ 'ਚ ਨੇ, ਭਾਵੇਂ ਉਹ ਬਾਹਰ ਨੇ, ਤੇ ਮੈਂ ਸਾਰਿਆਂ ਦੀ ਰਾਖੀ ਕਰਾਂ ਔਰ ਸਾਰਿਆਂ ਦੀ ਮੈਂ ਜਿਹੜੀ ਆ ਲੋੜ ਜ਼ਰੂਰਤ ਹੈ ਪੂਰੀ ਕਰਾਂ।